ਦਿਨ ਬ ਦਿਨ canada ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਹੈਗੇ, ਇਹ ਤੁਹਾਨੂੰ ਸਾਰਿਆਂ ਨੂੰ ਸੁਣਨ ਨੂੰ ਮਿਲ ਰਿਹਾ ਹੈਗਾ। ਬਹੁਤ ਸਾਰੇ ਬੱਚੇ ਹੈਗੇ ਜਿਹੜੇ canada ਦੇ ਵਿੱਚ ਆ ਚੁੱਕੇ ਹੈਗੇ, ਇੱਕ ਪ੍ਰੋਫੈਸ਼ਨਲ ਕੋਰਸ ਦੇ ਵਿੱਚ ਨਾ ਆਉਣ ਕਰਕੇ ਅੱਜ ਉਹਨਾਂ ਨੂੰ ਬੜਾ ਸਫਰ ਕਰਨਾ ਪੈ ਰਿਹਾ ਹੈਗਾ, ਜੌਬਸ ਨਹੀਂ ਮਿਲਦੀਆਂ ਨੇ। ਆਉਣ ਵਾਲਾ ਫਿਊਚਰ ਉਹਨਾਂ ਨੂੰ ਇਦਾਂ ਲੱਗ ਰਿਹਾ ਵੀ ਇਹ ਸਮਾਂ ਹੁਣ canada ਦੇ ਲਈ ਨਹੀਂ ਹੈਗਾ। ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਐਦਾਂ ਦੇ ਕੋਰਸ ਦੱਸਾਂਗੇ ਜਿਹੜੇ ਤੁਸੀਂ ਸਿਲੈਕਟ ਕਰਨੇ ਹੈਗੇ canada ਆਉਣ ਦੇ ਲਈ, ਤੇ ਇੱਥੇ ਆ ਕੇ ਤੁਸੀਂ ਉਹਦੇ ਵਿੱਚ ਆਪਣਾ ਵਧੀਆ ਫਿਊਚਰ ਬਣਾ ਸਕਦੇ ਹੋਗੇ, ਵਧੀਆ ਅਰਨਿੰਗ ਕਰ ਸਕਦੇ ਹੋਗੇ। ਪਰ ਗੱਲ ਇਹ ਆ ਵੀ ਤੁਹਾਨੂੰ ਫੋਕਸ ਕਰਨਾ ਪਊਗਾ ਪੜ੍ਹਾਈ ਤੇ, ਤੁਹਾਨੂੰ ਫੋਕਸ ਕਰਨਾ ਪਊਗਾ ਆਪਣੇ ਫਿਊਚਰ ਤੇ। ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਤੁਸੀਂ ਵੱਧ ਤੋਂ ਵੱਧ ਇਹਨੂੰ share ਕਰ ਸਕਦੇ ਹੋਗੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਨੌਲੇਜ ਆ ਉਹ ਮਿਲਣ ਵਾਲੀ ਆ।
ਸੋ ਜਿਵੇਂ ਆਪਾਂ ਇਹ ਚੀਜ਼ ਤਾਂ ਸੁਣੀ ਹੈ ਕਿ canada ਦੀ ਕਰੰਟ ਸਿਚੁਏਸ਼ਨ ਨਹੀਂ ਵਧੀਆ, ਚਾਹੇ ਉਹ ਜੌਬ ਮਾਰਕੀਟ ਨੂੰ ਲੈ ਕੇ ਹੋਵੇ ਜਾਂ ਉਹ ਇਹ ਹੋਵੇ ਕਿ canada ਦੇ ਸਟੱਡੀ ਸਿਸਟਮ ਨੂੰ। ਸੋ ਉਹ ਚੀਜ਼ਾਂ ਦੇ ਉੱਤੇ ਆਪਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜੇ ਮੁੱਦੇ ਹੁੰਦੇ ਆ ਸਰਕਾਰਾਂ ਦੇ ਹੱਥ 'ਚ ਹੁੰਦੇ ਆ, ਉਹਨਾਂ ਨੇ ਰੂਲਸ ਕਦੋਂ ਚੇਂਜ ਕਰਨੇ ਆ, ਕਦੋਂ ਨਹੀਂ। ਬਟ ਹਾਂ, ਜਿੰਨਾ ਚੀਜ਼ਾਂ ਤੇ ਆਪਾਂ ਵਰਕਆਊਟ ਕਰ ਸਕਦੇ ਆ, ਉਹਨਾਂ ਤੇ ਆਪਾਂ ਕਰ ਸਕਦੇ ਹਾਂ। ਸੋ ਆਪਾਂ ਆਪਣੇ ਆਪ ਤੇ ਕੰਮ ਕਰ ਸਕਦੇ ਆ, ਚਾਹੇ ਕੋਈ ਕੰਮ ਸਿੱਖ ਕੇ ਆਉਣ ਦੀ ਗੱਲ ਹੋਵੇ, ਚਾਹੇ ਇੱਕ ਸਹੀ ਪੜ੍ਹਾਈ ਲੈ ਕੇ ਆਉਣ ਦੀ ਗੱਲ ਹੋਵੇ। ਹੁਣ ਜਦੋਂ ਗੱਲ ਆਉਂਦੀ ਹੈ ਸਹੀ ਪੜ੍ਹਾਈ ਲੈ ਕੇ ਆਉਣ ਦੀ, ਅਸੀਂ ਆਪਣੀ ਪਿਛਲੀ ਵੀਡੀਓ ਪਾਈ ਸੀਗੀ, ਉਹਦੇ 'ਚ ਬਹੁਤ ਲੋਕਾਂ ਨੇ comment ਕੀਤੇ, ਕਿਸੇ ਦੇ ਬੱਚੇ ਨੇ ਆਰਟਸ ਕੀਤੀ ਹੈ, ਕਿਸੇ ਦੇ ਨੇ ਨਾਨ medical, ਕਿਸੇ ਦੇ ਨੇ medical, ਵੀ ਦੱਸੋ ਸਾਡਾ ਬੱਚਾ ਕਿਹੜਾ ਕੋਰਸ ਲੈ ਕੇ ਆਵੇ। ਸੋ ਅਸੀਂ ਸੋਚਿਆ ਕਿ ਅਸੀਂ ਇੱਕ ਵਨ ਬਾਈ ਵਨ ਅਸੀਂ ਜਿਹੜੇ ਆ ਇਹਦੇ ਤੇ ਵੀਡੀਓ ਬਣਾਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ medical ਲਾਈਨ ਨੂੰ ਟੱਚ ਕਰਾਂਗੇ ਕਿ ਜੇ ਇੱਕ ਤੁਹਾਡੇ ਬੱਚੇ ਨੇ ਪਲੱਸ ਟੂ medical ਦੇ ਵਿੱਚ ਕੀਤੀ ਹੈ ਤਾਂ ਤੁਹਾਡਾ ਬੱਚਾ ਕਿਹੜਾ ਕੋਰਸ ਲੈ ਕੇ canada ਆ ਸਕਦਾ ਵਾ, ਤਾਂ ਕਿ ਤੁਸੀਂ ਜਿਹੜੀ ਉਹਦੀ ਫੀਸ ਭਰ ਰਹੇ ਹੋ ਉਹ ਤੁਹਾਡੀ ਫੀਸ ਬਰਬਾਦ ਨਾ ਜਾਵੇ। ਜਦੋਂ ਬੱਚੇ ਨੇ ਪੜ੍ਹਾਈ ਖਤਮ ਕੀਤੀ ਹੈ, ਇੱਕ ਵਧੀਆ ਜੌਬ ਵੀ ਉਹਨੂੰ ਮਿਲ ਜਾਵੇ ਤੇ ਜਿਹੜੇ ਉਹਦੇ ਪੀਆਰ ਦੇ ਰਾਹ ਵਾ ਉਹ ਵੀ ਸੌਖੇ ਹੋ ਜਾਣ। ਸੋ ਵਨ ਬਾਈ ਵਨ ਆਪਾਂ ਤੁਹਾਡੇ ਨਾਲ ਕੋਰਸ ਹੀ share ਕਰਦੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਪੰਜ ਕੋਰਸ ਜਿਹੜੇ share ਕਰਾਂਗੇ।
ਸੋ ਇਹਨਾਂ ਵੀਡੀਓਜ਼ ਦੇ ਵਿੱਚ ਆਪਾਂ ਕੋਈ medical ਫੀਲਡ ਦੇ ਵਿੱਚ ਇਹ ਨਹੀਂ ਕਵਾਂਗੇ ਤੁਸੀਂ ਆਰਐਨ ਕਰਕੇ ਆਓ, ਆਰਪੀਐਨ ਕਰਨਾ ਇੱਥੇ ਇਹ ਉਹ, ਕਿਉਂਕਿ ਕਾਰਨ ਇਹ ਆ ਵੀ ਆਪਣੇ ਲੋਕਾਂ ਨੂੰ ਜਦੋਂ ਇੱਕ ਚੀਜ਼ ਮਿਲ ਜੇ ਤਾਂ ਸਾਰੇ ਉਸ ਪਾਸੇ ਤੁਰ ਪੈਂਦੇ ਹੈਗੇ, ਤੇ ਜਦੋਂ ਉਸ ਪਾਸੇ ਸਾਰੇ ਤੁਰ ਪੈਣ ਤਾਂ ਉਸ ਪਾਸੇ ਵੀ ਕੰਪੀਟੀਸ਼ਨ ਹੋ ਜਾਂਦਾ। ਕੰਪੀਟੀਸ਼ਨ ਹੋ ਗਿਆ ਤਾਂ ਤੁਹਾਡੇ ਲਈ ਜਿਹੜੇ ਮੌਕੇ ਆ ਉਹ ਘਟ ਗਏ ਹੈਗੇ। ਪਰ ਆਪਾਂ ਉਹਨਾਂ ਤੋਂ ਹਟ ਕੇ ਤੁਹਾਨੂੰ ਅੱਜ ਦੇ ਕੋਰਸ ਦੱਸਾਂਗੇ ਜਿਹੜੇ ਕੋਰਸ ਕਰਕੇ ਤੁਸੀਂ ਇੱਕ ਵਧੀਆ ਜੌਬ ਲੈ ਸਕਦੇ ਹੋ। ਸੋ ਜਿਹੜਾ ਪਹਿਲਾ ਕੋਰਸ ਹੈਗਾ ਉਹ ਤੁਸੀਂ ਸਿਲੈਕਟ ਕਰਨਾ ਐਜ਼ ਏ ਫਾਰਮਾਸਿਸਟ। ਸੋ ਫਾਰਮੇਸੀ ਇੱਥੇ ਬਣੀ ਹੁੰਦੀ ਆ, ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਜੇ ਦੱਸਾਂ, ਜਿਵੇਂ ਆਪਣੇ ਇੰਡੀਆ ਦੇ ਵਿੱਚ medical ਸਟੋਰ ਬਣੇ ਹੁੰਦੇ ਆ, ਸੋ ਇਦਾਂ ਹੀ ਇੱਥੇ ਫਾਰਮੇਸੀਜ਼ ਬਣੀਆਂ ਹੁੰਦੀਆਂ ਨੇ। ਸੋ ਫਾਰਮੇਸੀ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਹੁੰਦੇ ਆਗੇ, ਜਦੋਂ ਆਪਾਂ ਨੂੰ ਡਾਕਟਰ ਮੈਡੀਸਨ ਲਿਖ ਕੇ ਦਿੰਦਾ, ਆਪਾਂ ਉਹਨਾਂ ਨੂੰ ਹੈਂਡਓਵਰ ਕਰਦੇ ਹਾਂ, ਉਹ ਆਪਣੀ ਮੈਡੀਸਨ ਰੈਡੀ ਕਰਦੇ ਆਗੇ, ਆਪਾਂ ਨੂੰ ਪ੍ਰੋਪਰ ਗਾਈਡ ਕਰਦੇ ਆ। ਸੋ ਉਹਦੇ ਲਈ ਇਹ ਪੜ੍ਹਾਈ ਹੈਗੀ ਆ। ਸੋ ਤੁਸੀਂ ਫਾਰਮਾਸਿਸਟ ਦੀ ਜਿਹੜੀ ਸਟੱਡੀ ਕਰਨੀ ਹੈਗੀ, ਇੱਕ ਸਾਲ ਦਾ ਜਾਂ ਦੋ ਸਾਲ ਦਾ ਤੁਸੀਂ ਡਿਪਲੋਮਾ ਕਰ ਸਕਦੇ ਹੋਗੇ, ਉਸ ਤੋਂ ਬਾਅਦ ਤੁਸੀਂ ਇਸ ਲਾਈਨ ਦੇ ਵਿੱਚ ਆ ਸਕਦੇ ਹੋ। ਇਹਦੇ ਵਿੱਚ ਪੀਆਰ ਦੇ ਵੀ ਪੂਰੇ ਚਾਂਸ ਹੈਗੇ ਆ ਕਿ ਜਿੰਨੇ ਵੀ medical ਦੇ ਜਿਹੜੇ ਡਰਾ ਆਉਂਦੇ ਆ ਕਿ ਉਹਨਾਂ ਦੇ ਵਿੱਚ ਹਰ ਡਰਾ ਦੇ ਵਿੱਚ ਇਹਦਾ ਜਿਹੜਾ ਇਨਵੀਟੇਸ਼ਨ ਆਉਂਦਾ ਹੀ ਆਉਂਦਾਗਾ, ਤੇ ਇਹਦੇ ਵਿੱਚ ਤੁਸੀਂ medical ਫੀਲਡ ਦੇ ਵਿੱਚ ਐਂਟਰ ਹੋ ਜਾਂਦੇ ਹੋ ਤੇ ਅੱਗੇ ਜਾ ਕੇ ਤੁਹਾਡੇ ਕੋਲੇ ਹੋਰ ਵੀ ਆਪਸ਼ਨ ਆ ਜਾਂਦੀਆਂ ਨੇ।
ਸੋ ਅਗਲਾ ਕੋਰਸ ਹੈਗਾ ਫਿਜ਼ੀਸ਼ੀਅਨ ਐਂਡ ਸਰਜਨ। ਸੋ ਜਿਵੇਂ ਸਰਜਨ ਤੋਂ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਜਿਹੜੇ ਸਰਜਰੀਜ਼ ਕਰਦੇ ਆ। ਸੋ R N R P N ਦਾ ਤਾਂ ਆਪਾਂ ਬਹੁਤ ਸੁਣਿਆ ਹੋਇਆ ਵਾ, ਚਾਈਲਡ ਕੇਅਰ ਦਾ ਹੋ ਗਿਆ, ਪਰਸਨਲ ਸਪੋਰਟ ਕੇਅਰ ਵਰਕਰ ਦਾ ਹੋ ਗਿਆ, ਕਿ ਅੱਜ ਕੱਲ੍ਹ ਸਾਰੇ ਇਹਨਾਂ ਲਾਈਨਸ ਵਾਲਾ। ਸੋ ਇਹ ਕੁਝ ਲਾਈਨਸ ਜਿਹੜੀਆਂ ਹੈ ਤਾਂ medical ਦੀਆਂ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਵਾ। ਸੋ ਜੇ ਤੁਸੀਂ ਐਜ਼ ਅ ਸਰਜਨ the diploma ਵੀ ਲੈ ਕੇ ਆਉਂਦੇ ਹੋ ਤਾਂ ਵੀ ਤੁਹਾਨੂੰ ਇੱਕ ਵਧੀਆ ਜੌਬ ਵੀ ਮਿਲ ਸਕਦੀ ਹੈ, ਚਾਹੇ ਉਹ ਜੌਬ ਹਸਪੀਟਲ ਦੇ ਵਿੱਚ ਹੋਵੇ ਜਾਂ ਕਲੀਨਿਕ ਦੇ ਵਿੱਚ ਹੋਵੇ, ਤਾਂ ਤੁਹਾਡੀ ਪੀ ਆਰ ਵੀ ਈਜ਼ੀ ਆ। ਪਰ ਕਈ ਵਾਰ ਪਤਾ ਕੀ ਹੁੰਦਾ, ਜਦੋਂ ਆਪਾਂ ਪੜ੍ਹਾਈ ਖਤਮ ਕਰਦੇ ਆ, ਸਪੋਜ਼ ਕਰੋ ਕਿ ਕਿਸੇ ਬੱਚੇ ਨੇ ਪੜ੍ਹਾਈ ਖਤਮ ਕੀਤੀ ਬਰੈਂਪਟਨ ਜਾਂ ਟੋਰਾਂਟੋ ਜਾਂ ਸਕਾਰਬਰੋ, ਸੋ ਉਹ ਇਹਨਾਂ ਤਿੰਨ ਸ਼ਹਿਰਾਂ ਦੇ ਵਿੱਚ ਹੀ ਜੌਬ ਲੱਭੀ ਜਾਊਗਾ। ਇੱਥੇ ਆਲਰੇਡੀ ਪੋਪੂਲੇਸ਼ਨ ਹੈਗੀ ਆ। ਸੋ ਹੋ ਸਕਦਾ ਕਿ ਇੱਥੇ ਤੁਹਾਨੂੰ ਐਜ਼ ਅ ਫਰੈਸ਼ਰ ਤੁਹਾਨੂੰ ਜੌਬ ਨਾ ਮਿਲੇ, ਕਿਉਂਕਿ ਐਕਸਪੀਰੀਅੰਸ ਨੂੰ ਉਹ ਪ੍ਰਾਇਓਰਿਟੀ ਦੇ ਦਿੰਦੇ ਹੁੰਦੇ ਆ। ਸੋ ਤੁਸੀਂ ਜੇ ਆਸੇ-ਪਾਸੇ ਵਾਲੀਆਂ ਸਿਟੀਜ਼ ਦੇ ਵਿੱਚ ਟਰਾਈ ਕਰੋਗੇ, ਉੱਥੋਂ ਐਕਸਪੀਰੀਅੰਸ ਲੈ ਕੇ ਬਾਅਦ 'ਚ ਤੁਸੀਂ ਇੱਥੇ ਕਿਸੇ ਵੀ ਵਧੀਆ ਹਸਪੀਟਲ ਦੇ ਵਿੱਚ ਜਾਂ ਕਲੀਨਿਕ ਦੇ ਵਿੱਚ ਮੂਵ ਹੋ ਜਾਓਗੇ, ਤਾਂ ਤੁਹਾਨੂੰ ਈਜ਼ੀਲੀ ਅਸੈਪਟ ਕਰ ਲੈਣਗੇ, ਕਿਉਂਕਿ ਤੁਹਾਡੇ ਕੋਲ ਆਲਰੇਡੀ ਐਕਸਪੀਰੀਅੰਸ ਹੋਊਗਾ।
ਸੋ ਅਗਲਾ ਕੋਰਸ ਜਿਹੜਾ ਹੈਗਾ, ਉਹ ਹੈਗਾ medical laboratory technology. So laboratory ਤੋਂ ਤੁਸੀਂ ਆਈਡੀਆ ਲਾ ਲਿਆ ਹੋਣਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਲੈਬੋਰਟਰੀ ਹੁੰਦੀ ਹੈ ਜਿੱਥੇ ਆਪਾਂ ਬਲੱਡ ਟੈਸਟ ਕਰਵਾਉਣੇ ਆ ਜਾਂ ਯੂਰਿਨ ਟੈਸਟ ਹੁੰਦੇ ਨੇ। ਸੋ ਐਦਾਂ ਦੇ ਟੈਸਟਿੰਗ ਦੇ ਲਈ, ਸੋ ਇੱਥੇ ਉਹਨਾਂ ਦੇ ਲਈ ਇੱਕ ਸਪੈਸੀਫਿਕ ਲੈਬੋਰਟਰੀਜ਼ ਹੁੰਦੀਆਂ ਨੇ। ਸੋ ਜਿਵੇਂ canada ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਜੇਕਰ ਉਸ ਫੀਲਡ ਦੇ ਵਿੱਚ ਜਾਣਾਗਾ ਤਾਂ ਤੁਹਾਨੂੰ ਇਹ ਕੋਰਸ ਕਰਨਾ ਪਊਗਾ। ਇਹ ਕੋਰਸ ਕਰਕੇ ਫੇਰ ਹੀ ਤੁਸੀਂ ਇਸ ਲਾਈਨ ਦੇ ਵਿੱਚ ਐਂਟਰ ਕਰ ਸਕਦੇ ਹੋਗੇ। ਸੋ ਇੱਥੇ ਬਹੁਤ ਸਾਰੀਆਂ ਇੱਦਾਂ ਦੀਆਂ ਲੈਬੋਰਟਰੀਜ਼ ਬਣੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕਿ ਅੱਜ ਵੀ ਪੂਰੀ ਡਿਮਾਂਡ ਹੈਗੀ ਹੈਗੀ, ਪਰ ਕਾਰਨ ਕੀ ਆ ਕਿ ਕੋਈ ਕਿਸੇ ਬੱਚੇ ਨੇ ਇੱਦਾਂ ਦਾ ਕੋਈ ਡਿਪਲੋਮਾ ਨਹੀਂ ਕੀਤਾ ਹੋਇਆ, ਕਿਸੇ ਬੱਚੇ ਕੋਲੇ ਐਕਸਪੀਰੀਅੰਸ ਨਹੀਂ ਹੈਗਾ। ਸੋ ਤੁਹਾਡੇ ਲਈ ਇਹ ਬਹੁਤ ਫਾਇਦੇਮੰਦ ਹੋ ਸਕਦਾ। ਫਿਰ ਉਹੀ ਗੱਲ ਕਿ ਪੀ ਆਰ ਦੇ ਵਿੱਚ ਵੀ ਇਹਦੇ ਪੂਰੇ ਇਨਵੀਟੇਸ਼ਨ ਜਿਹੜੇ ਆ ਉਹ ਆ ਰਹੇ ਹੈਗੇ।
ਨੈਕਸਟ ਕੋਰਸ ਹੈਗਾ ਵਾ medical radiation technology. So medical radiation ਦੇ ਕੋਰਸ ਦੇ ਵਿੱਚ ਜਿਵੇਂ ਐਕਸ-ਰੇਜ਼ ਵਗੈਰਾ ਆਪਾਂ ਕਰਵਾਉਣੇ ਹੁੰਦੇ ਆ, ਤਾਂ ਉਹ ਸਾਰੀ ਜਿਹੜੀ ਇਹਦੀ ਪੜ੍ਹਾਈ ਹੁੰਦੀ ਆ। ਸੋ ਇਹ ਕੋਰਸ ਟੂ ਤੋਂ ਥ੍ਰੀ ਇਅਰਸ ਦਾ ਵੀ ਹੁੰਦਾ ਵਾ। ਅਗੇਨ ਤੁਹਾਡੇ ਫਾਈਨੈਂਸਿਸ ਤੇ ਡਿਪੈਂਡ ਕਰਦਾ ਵਾ ਕਿ ਤੁਸੀਂ ਕਿੰਨੀ ਲੰਬੀ ਪੜ੍ਹਾਈ ਦੀ ਫੀਸ ਜਿਹੜੀ ਆ ਉਹ ਪੇ ਕਰ ਸਕਦੇ ਹੋ। ਜੇ ਤੁਸੀਂ ਇਹ ਕੋਰਸ ਕਰ ਲੈਂਦੇ ਹੋ ਤਾਂ ਜਿਵੇਂ ਇੱਥੇ ਵੀ ਬਹੁਤ ਸਾਰੇ ਕਲੀਨਿਕਸ ਆ ਨਾ ਜਿੱਥੇ ਆਪਾਂ ਐਕਸਰੇ ਵਗੈਰਾ ਕਰਵਾਉਣ ਜਾਂਦੇ ਆ, ਸੋ ਉੱਥੇ ਤੁਹਾਨੂੰ ਇੱਕ ਵਧੀਆ ਜੌਬ ਵੀ ਮਿਲ ਸਕਦੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਵਧੀਆ ਕਰੀਅਰ ਵੀ ਬਣ ਸਕਦਾ ਵਾ। ਸੋ ਇਹ ਕੋਰਸਿਸ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਤੁਹਾਨੂੰ ਪੜ੍ਹਾਈ ਨੂੰ ਵੀ ਟਾਈਮ ਦੇਣਾ ਪਊਗਾ, ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਾਲਜ ਟਾਈਮ ਟਪਾ ਕੇ ਆ ਗਏ। ਇੱਕ ਵਾਰ ਤੁਹਾਨੂੰ ਪੜ੍ਹਨਾ ਪਊਗਾ ਨਾ, ਬਟ ਤੁਹਾਡੀ ਅੱਜ ਦੀ ਪੜ੍ਹਾਈ ਕੀਤੀ ਤੁਹਾਡਾ ਫਿਊਚਰ ਜਿਹੜਾ ਵਾ ਉਹ ਸਿਕਿਉਰ ਕਰ ਦੂਗੀ।
ਕਿਉਂਕਿ ਆਪਾਂ ਜ਼ਿਆਦੇ ਇੱਥੇ ਆ ਕੇ ਇਸ ਦੌੜ ਦੇ ਵਿੱਚ ਪੈ ਜਾਂਦੇ ਹਾਂ ਵੀ ਹਾਏ ਜਲਦੀ ਜਲਦੀ ਡਾਲਰ ਕਮਾ ਲਈਏ, ਹਾਏ ਜਲਦੀ ਜਲਦੀ ਜਿੰਨੇ ਪੈਸੇ ਲਾ ਕੇ ਆਏ ਆ ਉਹ ਪੂਰੇ ਕਰ ਦਈਏ, ਇੰਡੀਆ ਪੈਸਾ ਭੇਜ ਦਈਏ, ਇੰਡੀਆ ਕੋਠੀ ਪਾ ਦਈਏ, ਆਹ ਕਰ ਦਈਏ, ਹੈ ਨਾ। ਸੋ ਉਸ ਭੱਜ ਦੌੜ ਦੇ ਵਿੱਚ ਉਸ ਭੱਜ ਦੌੜ ਦੇ ਵਿੱਚ ਆਪਾਂ ਜਿਹੜਾ ਆਪਣਾ ਫਿਊਚਰ ਆ ਉਹ ਭੁੱਲ ਜਾਂਦੇ ਹਾਂ। ਅੱਜ ਕੱਲ੍ਹ ਇੰਨੇ ਸਾਰੇ ਬੱਚੇ ਜਿਹੜੇ ਪੰਜਾਬ ਤੋਂ ਆਏ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖ ਲਓ ਕਿ ਫਿਊਚਰ ਕੀ ਕਰਨਾ, ਕੁਛ ਨਹੀਂ ਪਤਾ। ਜੜੋ ਕਿਸੇ ਨੇ ਕਹਿ ਤਾ ਟਰੱਕਿੰਗ, ਚਲੋ ਟਰੱਕ ਦੇ ਵਿੱਚ। ਕਿਸੇ ਨੇ ਕਹਿ ਤਾ ਕਿ ਚਲੋ ਆਪਾਂ ਰੀਅਲ ਸਟੇਟ ਦੇ ਵਿੱਚ ਰੀਅਲ ਸਟੇਟ ਦੇ ਵਿੱਚ ਇੱਧਰ ਪੈ ਜੀ, ਉੱਧਰ ਪੈ ਜਾਈਏ, ਬਟ ਹੋਰ ਬਹੁਤ ਸਾਰੀਆਂ ਫੀਲਡ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਵਧੀਆ ਜਿਹੜਾ ਫਿਊਚਰ ਆ ਉਹ ਸੋਚ ਸਕਦੇ ਹੋਗੇ। ਸੋ ਜੇ ਲਾਸਟ ਕੋਰਸ ਦੀ ਆਪਾਂ ਗੱਲ ਕਰੀਏ, ਉਹ ਹੈਗਾ ਗਾ ਡੈਂਟਿਸਟ ਦਾ ਕੋਰਸ, ਠੀਕ ਆ। ਡੈਂਟਿਸਟ ਦੇ ਵਿੱਚ ਕੀ ਆ, ਇੱਕ ਡੈਂਟਲ ਹਾਈਜੀਨਿਸਟ ਦਾ ਕੋਰਸ ਹੈਗਾ, ਜਿਹਦੇ ਵਿੱਚ ਕਿ ਜਿਵੇਂ ਆਪਾਂ ਕਿਸੇ ਵੀ ਡੈਂਟਲ ਆਪਾਂ ਕਹਿ ਲਓ ਕਿ ਆਫਿਸ ਦੇ ਵਿੱਚ ਜਾਂਦੇ ਹੈਗੇ, ਹਨਾ, ਤਾਂ ਉੱਥੇ ਉਹਨਾਂ ਨੇ ਅੱਗੇ ਜਾ ਕੇ ਆਪਣੀਆਂ ਜਿਹੜੋ ਜਿਹੜੀਆਂ ਹੁੰਦੀਆਂ ਨੇ ਹੈਲਪਰ ਕਹਿ ਲਓ, ਹਨਾ, ਜਾਂ ਉਹ ਰੱਖੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡਾ ਦੰਦਾਂ ਦੀ ਕਲੀਨਿੰਗ ਕਰਦੀਆਂ ਨੇ, ਛੋਟੀਆਂ ਮੋਟੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ ਉਹਨਾਂ ਦੇ ਨਾਲ ਡੀਲ ਕਰਦੀਆਂ ਨੇ। ਸੋ ਉਹਦੇ ਲਈ ਤੁਹਾਡੇ ਕੋਲੇ ਇੱਕ ਸਪੈਸੀਫਿਕ ਪੜ੍ਹਾਈ ਹੋਣੀ ਚਾਹੀਦੀ ਆ, ਸਟੱਡੀ ਕੀਤੀ ਹੋਣੀ ਚਾਹੀਦੀ ਆ, ਤਾਂ ਤੁਸੀਂ ਇਹ ਫੀਲਡ ਜੁਆਇਨ ਕਰ ਸਕਦੇ ਹੋਗੇ। ਅੱਗੇ ਜਾ ਕੇ ਤੁਸੀਂ ਵੀ ਇੱਕ ਡੈਂਟਿਸਟ ਬਣ ਸਕਦੇ ਹੋਗੇ। ਜੇ ਮੈਂ ਹੋਰ ਤੁਹਾਨੂੰ ਦੱਸਣੀ ਚਾਹੁੰਦਾ, canada ਦੇ ਵਿੱਚ ਜਿਹੜੇ ਡੈਂਟਿਸਟ ਆ ਉਹ ਬਹੁਤ ਵਧੀਆ ਅਰਨਿੰਗ ਕਰਦੇ ਆ। ਕਾਰਨ ਉਹਦਾ ਕੀ ਆ ਕਿ ਡੈਂਟਿਸਟ ਦਾ ਜਿਹੜਾ ਖਰਚਾ ਹੁੰਦਾ ਉਹ ਹਰ ਬੰਦੇ ਨੂੰ ਪੇ ਕਰਨਾ ਪੈਂਦਾ ਗਾ। ਇਹਦਾ ਇਹਦੀ ਕੋਈ ਕਹਿ ਲਓ ਕਿ ਜਿਵੇਂ ਇੱਥੇ ਹੈਲਥ ਕਾਰਡ ਹੁੰਦੇ ਆ, ਉਹ ਕਵਰ ਨਹੀਂ ਕਰਦੇਗੇ। ਇਸੇ ਕਰਕੇ ਜਾਂ ਤੁਹਾਡੀ ਇੰਸ਼ੋਰੈਂਸ ਹੁੰਦੀ ਹੈਗੀ। ਪਰ ਮੈਂ ਆਪਣੀ ਗੱਲ ਕਰਾਂ, ਪਿੱਛੇ ਜੇ ਮੈਂ ਦੋ ਜਾੜਾਂ ਕਢਾ ਕੇ ਆਇਆ ਅਤੇ ਰੂਟ ਕਨਾਲ ਕਰਾਏ, ਕਰਾਊਨ ਪਵਾਇਆ, ਸਾਡਾ ਮੇਰਾ ਇੱਕ ਵਾਰ ਦਾ ਬਾਰਾਂ ਸੌ ਡਾਲਰ ਖਰਚਾ ਆਇਆ, ਤਾਂ ਦੋ ਵਾਰੀ ਗਿਆ, ਚੌਵੀ ਸੌ ਡਾਲਰ ਉੱਥੇ ਦੇ ਕੇ ਆਂਦਾ। ਸੋ ਐਦਾਂ ਦੇ ਜਿਹੜੇ ਮੋਟੇ-ਮੋਟੇ ਜਿਹੜੇ ਪੈਸੇ ਆ, ਜੇ ਤੁਸੀਂ ਬਣਾਉਣੇ ਆਗੇ ਤਾਂ ਤੁਹਾਨੂੰ ਇਹਨਾਂ ਫੀਲਡ ਦੇ ਵਿੱਚ ਆਉਣਾ ਪਊਗਾ।
ਹਮ ਪਰ ਜਿਵੇਂ ਸੁੱਖ ਨੇ ਤੁਹਾਨੂੰ ਪਹਿਲਾਂ ਕਿਹਾ ਨਾ ਕਿ ਟਰੱਕਿੰਗ ਦੇ ਵਿੱਚ, ਪਰ ਪਤਾ ਆਪਣਾ ਐਵੇਂ ਹੈ ਕਿ ਆਪਾਂ ਉਹ ਫੈਮਲੀਜ਼ ਦੇ ਵਿੱਚੋਂ ਆਉਂਦੇ ਹਾਂ ਜਿੱਥੇ ਆਪਾਂ ਨੂੰ ਇਹ ਕਹਿ ਕੇ ਤੋਰਿਆ ਜਾਂਦਾ ਜਦੋਂ ਵੀ ਕਿਸੇ ਬੱਚੇ ਨੇ ਬਾਹਰ ਆਉਣਾ ਹੁੰਦਾ ਵਾ ਕਿ ਹੁਣ ਤੇਰੇ ਮਾਂ ਪਿਓ ਨੇ ਇੰਨੇ ਲਾ ਦਿੱਤੇ, ਇਹਨਾਂ ਨੇ ਜਿੰਨੀ ਕਮਾਈ ਸੀਗੀ ਤੇਰੇ ਉੱਤੇ ਲਾ ਦਿੱਤੀ, ਹੁਣ ਤੂੰ ਆਪਣਾ ਆਪ ਕਰਨਾ ਵਾ ਨਾ। ਤੇ ਮਾਂ ਪਿਓ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਹੁੰਦੀ ਕਿ ਜੇ ਬੱਚਾ ਬਾਹਰ ਗਿਆ, ਉਹਦਾ ਮਤਲਬ ਇਹ ਆ ਜਾਂ ਤਾਂ ਬੱਚਾ ਕਿੱਲਾ ਦੋ ਕਿੱਲੇ ਜ਼ਮੀਨ ਇੰਡੀਆ ਖਰੀਦੇ ਜਾਂ ਬੱਚਾ ਵੱਡੀ ਕੋਠੀ ਪਾ ਲਵੇ, ਹਨਾ। ਆਪਾਂ ਇਹਨੂੰ ਕਾਮਯਾਬੀ ਸਮਝਦੇ ਆ। ਸੋ ਐਦਾਂ ਹੁੰਦਾ ਜਦੋਂ ਮਾਂ ਪਿਓ ਇਹ ਚੀਜ਼ ਐਕਸਪੈਕਟ ਕਰਦੇ ਆ, ਬੱਚਾ ਸ਼ਾਰਟ ਟਰਮ ਪਾਥ follow ਕਰਦਾ, ਜਾਂ ਤਾਂ ਉਹ ਇੱਥੇ ਆ ਕੇ ਟਰੱਕ ਚਲਾ ਲੈਂਦਾ ਕਿ ਮਹੀਨੇ ਦਾ ਪੰਜ ਛੇ ਹਜ਼ਾਰ ਆ ਗਿਆ, ਠੀਕ ਆ, ਇੰਡੀਆ ਵੀ ਪਾ ਦਿੱਤਾ, ਉੱਧਰ ਘਰ ਦੇ ਵੀ ਖੁਸ਼ ਆ, ਉਹਨਾਂ ਨੇ ਵੀ ਵੱਡਾ ਘਰ ਪਾ ਲਿਆ। ਬੱਚੇ ਦੇ ਇੱਕੀ ਤੋਂ ਪੱਚੀ ਸਾਲ ਉਮਰ ਦੇ ਇਹੋ ਜਿਹੇ ਹੁੰਦੇ ਆ ਜਿਹਦੇ 'ਚ ਉਹਨੇ ਆਪਣਾ ਕਰੀਅਰ ਬਣਾਉਣਾ ਵਾ। ਉਸ ਟਾਈਮ ਦੇ ਵਿੱਚ ਜੇ ਮੰਨ ਲਓ ਕਿ ਤੁਸੀਂ ਕੋਈ ਡਿਪਲੋਮਾ ਕਰਕੇ ਉਹ ਤੁਸੀਂ ਖਤਮ ਕਰ ਲਿਆ, ਉਹਦੇ ਤੋਂ ਬਾਅਦ ਦੇ ਵਿੱਚ ਤੁਸੀਂ ਕੋਈ ਹੋਰ ਸਟੱਡੀ ਲੈ ਸਕਦੇ ਹੁੰਦੇ ਹੋ, ਕਿਉਂਕਿ ਉਹ ਟਾਈਮ ਤੁਹਾਡਾ ਪੜ੍ਹਾਈ ਵਾਲਾ ਟਾਈਮ ਹੁੰਦਾ। ਪੱਚੀ ਤੋਂ ਬਾਅਦ ਤੁਹਾਡਾ ਵਿਆਹ ਹੋ ਜਾਂਦਾ ਗਾ, ਬੱਚੇ ਹੋ ਜਾਂਦੇ, ਹੋਰ ਰਿਸਪੌਂਸਿਬਿਲਟੀਜ਼ ਪੈ ਜਾਂਦੀਆਂ ਵਾ। ਜੇ ਤੁਸੀਂ ਪੜ੍ਹਨਾ ਵੀ ਚਾਹੋ, ਕਿਤੇ ਨਾ ਕਿਤੇ ਤੁਹਾਡਾ ਲਿੰਕ ਟੁੱਟ ਜਾਂਦਾ। ਸੋ ਜੇ ਤੁਸੀਂ ਆਪਣੇ ਉਹ ਟਾਈਮ ਨੂੰ ਯੂਟੀਲਾਈਜ਼ ਨਹੀਂ ਕਰਦੇ, ਉਹਦੇ ਵਿੱਚ ਲੇਬਰ ਜੌਬਸ ਜਾਂ ਉਹ ਜੌਬਸ ਕਰਦੇ ਹੋ ਕਿ ਜਿਹੜਾ ਇੱਕ ਬਿਨਾਂ ਪੜ੍ਹਾਈ ਵਾਲਾ ਬੰਦਾ ਵੀ ਕਰ ਸਕਦਾ ਵਾ, then ਤੁਸੀਂ ਉਹੀ ਚੀਜ਼ਾਂ 'ਚ ਸਟਕ ਰਹਿ ਜਾਂਦੇ ਹੋ।
ਹੂੰ ਸੋ ਇਹ ਇਹ ਪੜ੍ਹਾਈ ਹੈ ਜਿਹੜੀ, ਇਹ ਮੈਂ ਬਹੁਤ ਸਾਰੇ ਮੈਨੂੰ ਇੱਥੇ ਫੈਮਲੀਜ਼ ਜਿਹੜੀਆਂ ਮਿਲਦੀਆਂ ਨੇ, ਬਹੁਤ ਸਾਰੇ ਇੱਦਾਂ ਦੇ ਲੋਕ ਮਿਲਦੇ ਨੇ ਜਿਹੜੇ ਅਗਾਂਹ ਆਪ ਆਪ ਤਾਂ ਚਲੋ ਲੇਬਰ ਦੇ ਵਿੱਚ ਅੜੇ ਪਏ ਹੈਗੇ, ਉਹ ਆਪਣੇ ਗਾਂਹ ਬੱਚਿਆਂ ਦਾ ਵੀ ਨਹੀਂ ਸੋਚਦੇ। ਉਹਨਾਂ ਨੂੰ ਇਹ ਆ ਵੀ ਅਸੀਂ canada ਤੋਰ ਤੇ canada ਬੱਚੇ ਆ ਗਏ, ਇੱਥੇ ਸਿਟੀਜ਼ਨ ਹੋ ਗਏ, ਬਸ ਖਤਮ ਕਹਾਣੀ, ਹੈ ਨਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅੱਗੇ ਜਾ ਕੇ ਜੇ ਸਾਡੇ ਬੱਚਿਆਂ ਨੂੰ ਅਸੀਂ ਅੱਗੇ ਵਧੀਆ ਐਜੂਕੇਸ਼ਨ ਨਾ ਦੇਵਾਂਗੇ ਤਾਂ ਉਹ ਵੀ ਸਾਡੇ ਵਾਂਗ ਲੇਬਰ ਕਲਾਸ ਦੇ ਵਿੱਚ ਹੀ ਰਹਿਣਗੇ, ਨਾ ਉਹਨਾਂ ਦੀ ਕੋਈ ਸੇਵਿੰਗ, ਕਿਉਂਕਿ ਇੱਥੋਂ ਦਾ ਖਰਚਾ ਜਿਹੜਾ ਹੈਗਾ ਬਸ ਇਹ ਆ ਵੀ ਇੱਧਰੋਂ ਫੜੇ ਤੇ ਇੱਧਰ ਦਿੱਤੇ। ਉਹ ਵੀ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਨਹੀਂ ਸੋਚਦੇ, ਪਰ ਤੁਹਾਨੂੰ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਣਾ ਪੈਂ ਚਾਹੀਦਾ। ਤੁਸੀਂ ਉਹਨਾਂ ਦੇ ਲਈ ਸੇਵਿੰਗ ਕਰੋ, ਹਨਾ, ਤਾਂ ਕਿ ਅੱਗੇ ਜਾ ਕੇ ਤੁਹਾਡੇ ਬੱਚੇ, ਤੁਸੀਂ ਤਾਂ ਚਲੋ ਆਪਾਂ ਇੱਕ ਥਾਂ ਜਗ੍ਹਾ ਤੇ ਆ ਕੇ ਆਪਾਂ ਹਥਿਆਰ ਸੱਟ ਦਿੰਦੇ ਹਾਂ, ਆਪਾਂ ਇਹ ਕਹਿ ਦਿੰਦੇ ਹਾਂ ਵੀ ਚਲੋ ਆਪਣੇ ਬੱਚਿਆਂ ਨੂੰ ਅਸੀਂ canada ਦੇ ਸਿਟੀਜ਼ਨ ਬਣਾ ਤਾ, ਸਾਡੀ ਇੰਨੀ ਕੁ ਰਿਸਪੌਂਸਿਬਿਲਟੀ ਸੀ। ਰਿਸਪੌਂਸਿਬਿਲਟੀ ਕਦੇ ਨਹੀਂ ਮੁੱਕਦੀ। ਸੋ ਜੋ ਆਪਣੇ ਫਰਜ਼ ਨੇ ਉਹਨਾਂ ਨੂੰ ਨਿਭਾਉਣਾ ਪੈਂਦਾ ਗਾ ਤੇ ਆਪਣੇ ਬੱਚਿਆਂ ਦੇ ਲਈ ਵੀ ਤੁਸੀਂ ਜ਼ਰੂਰ ਸੇਵਿੰਗ ਕਰੋ, ਚਾਹੇ ਤੁਸੀਂ canada ਆ ਚੁੱਕੇ ਹੋ, ਕਿਤੇ ਵੀ ਆ ਚੁੱਕੇ ਹੋ, ਜੇਕਰ ਤੁਸੀਂ ਆਉਣ ਵਾਲੇ ਯੁੱਗ ਦੇ ਵਿੱਚ ਉਹਨਾਂ ਨੂੰ ਕੰਪੀਟੀਸ਼ਨ ਤੋਂ ਪਾਸੇ ਰੱਖਣਾ ਚਾਹੁੰਦੇ ਹੋਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਆਪਣੇ ਤੁਸੀਂ comment ਛੱਡ ਸਕਦੇ ਹੋਗੇ। ਜੇ ਤੁਹਾਨੂੰ ਕੁਝ ਨਹੀਂ ਵਧੀਆ ਲੱਗਿਆ ਤਾਂ ਵੀ ਦੱਸ ਦਿਓ, ਜੇ ਕੁਝ ਵਧੀਆ ਲੱਗਿਆ ਜ਼ਰੂਰ ਦੱਸਿਓ, ਉਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ ਤੇ ਜਦੋਂ ਤੁਹਾਡਾ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ ਤਾਂ ਉਹਦੇ ਨਾਲ ਵੀ ਸਾਨੂੰ ਮੋਟੀਵੇਸ਼ਨ ਮਿਲਦੀ ਆ।
ਕਿਉਂਕਿ ਬਹੁਤ ਸਾਰੇ ਸਬਸਕ੍ਰਾਈਬਰਸ ਇਹੋ ਜਿਹੇ ਆ ਜਿਹੜੇ ਵੀਡੀਓਜ਼ ਦੇਖਦੇ ਆ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸੋ ਜਿਨ੍ਹਾਂ ਨੇ ਹਾਲੇ ਵੀ ਨਹੀਂ ਕੀਤਾ, ਜਾਵੋ ਚੈਨਲ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਪੇਜ ਤੇ ਵੀ ਸਾਨੂੰ follow ਕਰ ਲਵੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।